ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਜੀ ਮਟਰਾਂ ਦੀ ਬਿਜਾਈ, ਜਿਹੜੀ ਹੁਣ ਆਪਣੀ ਪੂਰੀ ਜਿਹੜੀ ਹੈ ਜੋਰਾਂ ਤੇ ਚੱਲ ਰਹੀ ਹੈ। ਬਾਰਿਸ਼ਾਂ ਕਰਕੇ ਥੋੜ੍ਹੇ ਜਿਹੇ ਲੇਟ ਹੋ ਗਏ ਆ ਤੇ ਪਹਿਲਾਂ ਵੀ ਆਪਾਂ ਸ਼ਾਰਟ ਵੀਡੀਓ ਪਾਈ ਸੀ, ਹੁਣ ਆਪਾਂ ਡਿਟੇਲ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦਿੰਨੇ ਆ, ਕਿਹੜਾ ਕਿਹੜਾ ਬੀਜ ਆਪਾਂ ਬੀਜਿਆ, ਕਿੰਨਾ ਬੀਜ ਕਿੱਲੇ ਦਾ ਪਿਆ ਆ, ਕਿੰਨੀ DAP ਪਾਈ ਆ, ਇਹ ਸਾਰੀ ਜਿਹੜੀ ਡਿਟੇਲ ਤੁਹਾਨੂੰ ਜਾਣਕਾਰੀ ਦਿੰਨੇ ਆ, ਕਿੰਨਾ ਝਾੜ ਇਹਦਾ ਨਿਕਲਦਾ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਜੀ ਬੀਜ। ਬੀਜ ਮਾਰਕੀਟ 'ਚ ਬਹੁਤ ਤਰ੍ਹਾਂ ਦੇ ਆਉਂਦੇ ਆ। ਇਸ ਵਾਰ ਆਪਾਂ ਜਿਹੜਾ ਵਾ ਪਟੇਲ ਗੋਲਡ ਤੇ welcome ਦੋ ਫਾਰਮ ਜਿਹੜੇ ਆ, ਇਹਨਾਂ ਦਾ ਬੀਜ ਬੀਜਿਆ ਸੀਗਾ। ਬਹੁਤ ਵਧੀਆ ਰਿਜ਼ਲਟ ਪਿਛਲੀ ਵਾਰ ਅਸੀਂ ਵੇਖਿਆ ਸੀਗਾ, ਇਸ ਕਰਕੇ ਇਸ ਵਾਰ ਇਹ ਬੀਜ ਨੂੰ ਅਸੀਂ ਜਿਹੜਾ ਵਾ ਪਹਿਲ ਦੇ ਆਧਾਰ ਤੇ ਰੱਖਿਆ। ਦੂਸਰੀ ਗੱਲ, ਜਿਹੜਾ ਆਪਾਂ ਬੀਜ ਕਿੰਨਾ ਪਾਉਣਾ। ਬੀਜ ਹੁਣ ਜਿਹੜਾ ਟਾਈਮ ਚੱਲਣ ਡਿਆ, ਅੱਜ ਤਕਰੀਬਨ 23 ਤਰੀਕ ਹੋ ਗਈ ਆ ਤੇ ਹੁਣ 60 ਕਿਲੋ ਬੀਜ ਜਿਹੜਾ ਵਾ ਬਹੁਤ ਆ, 60 ਤੋਂ ਵੀ ਘੱਟ ਕਿਰ ਜੇ ਕੋਈ ਚੱਕਰ ਨਹੀਂ, 60 ਕਿਲੋ ਬੀਜ ਜਿਹੜਾ ਵਾ ਉਹ ਬਿਲਕੁਲ ਸਹੀ ਆ। ਤੇ ਅੱਜ ਤੋਂ 10 ਦਿਨ ਪਿਛਾਂਹ ਨੂੰ ਚੱਲ ਜਾਈਏ ਤੇ ਜਿਹੜਾ ਵਾ 70, 75, ਤੇ ਕੁਛ ਕਿਸਾਨਾਂ ਨੇ ਤਾਂ ਜਿਹੜਾ 2-3 ਅਕਤੂਬਰ ਤੇ ਵੀ ਮਟਰ ਬੀਜੇ ਹੋਏ ਆ, ਉਹ ਫਿਰ ਕੁਇੰਟਲ ਕੁਇੰਟਲ ਬੀਜ ਵੀ ਜਿਹੜਾ ਉਹ ਪਾ ਦਿੰਦੇ ਆ, ਪਰ ਉਹਨਾਂ ਦੀ ਕੁਆਲਿਟੀ ਨਹੀਂ ਬਣਦੀ, ਇੱਕ ਝਾੜ ਨਹੀਂ ਨਿਕਲਦਾ। ਜਿਹੜੇ ਹੁਣ ਦੇ ਬੀਜੇ ਮਟਰ ਆ, ਇਹਨਾਂ ਦਾ ਝਾੜ ਆ ਤਕਰੀਬਨ ਜਿਹੜਾ ਵਾ 40 ਕੁਇੰਟਲ ਦੇ ਲਾਗੇ ਬੰਨੇ ਜਿਹੜਾ ਨਿਕਲੂਗਾ। ਤੇ ਜਿਹੜੇ ਜਿਹੜੇ ਆ ਇਹ ਤੋਂ ਪਹਿਲਾਂ ਮਟਰ ਬੀਜੇ ਆ, ਉਹਨਾਂ ਦੇ ਝਾੜ ਜਿਹੜੇ ਆ ਉਹ ਘਟਦੇ ਜਾਣੇ ਆ। ਸੋ DAP ਆਪਾਂ ਇਹਦੇ ਥੱਲੇ ਜਿਹੜੀ ਆ 2.5 ਕੱਟੇ DAP ਦੇ ਆਪਾਂ ਇਹਦੇ ਥੱਲੇ ਪਾਏ ਆ। ਤੇ ਬਾਕੀ ਝਾੜ ਜਿਹੜਾ ਡਿਪੈਂਡ ਕਰਦਾ ਹੁੰਦਾ ਮੌਸਮ ਤੇ, ਮੌਸਮ ਚੰਗਾ ਰਿਹਾ ਤੇ ਝਾੜ ਜਿਹੜਾ ਵਾ ਉਹ ਵਧੀਆ ਨਿਕਲੂਗਾ। ਸੋ ਧੰਨਵਾਦ ਜੀ।